ਚੁੱਪ ਕਰਿਆ ਯਾਰ ਇਹਨਾਂ ਦਾ ਚੁੱਪ ਕਰਿਆ ਪਕਾ ਰਹੀਆਂ ਐ ਇੱਕ ਵੀ ਨਹੀਂ ਐ ਕਿਉਂ ਯਾਰ ਉਹ ਇੱਥੇ ਆ ਜੀ ਇਹਦਾ ਤੇਰਾ ਠੀਕ ਹੋ ਜਾਣਾ ਤੁਹਾਡਾ ਖਰਾਬ ਪਕਾ ਰਿਆ ਚੁੱਪ ਕਰ ਪਕਾ ਰਹੀਏ ਚੁੱਪ ਕਰ ਪਕਾ ਰਹੀਏ ਚੁੱਪ ਕਰ ਪਕਾ ਰਹੀਏ हां बेटा मेरा नाम ना है जिने लाईया मेरा नाम सुनील कुमार नाम है केड़े पਿੰਡ मेरा ਪਿੰਡ ਸਾਦਾ ਵਾਲੀ ਇਹ ਜਿਹੜੀ ਅੱਗ ਲੱਗਦੀ ਛੱਤ ਨਾ ਮਾਫਰੀ ਕੀ ਹੈ ਇਹ ਸਾਦ ਕੁਛ ਨਹੀਂ ਕਹਿ ਸਕਦੇ ਆਪਾਂ ਤੇ ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਇੱਥੇ ਤੇ ਆਪਾਂ ਦੇ ਸ਼ਹਿਰ ਚੱਲ ਗਏ ਸੀ ਲੜਾਈ ਦਾ ਮੋਲ ਬਣਿਆ ਸੀ ਤਾਂ ਆਪਾਂ ਸੋਚੇ ਚੱਲੋ ਇੱਥੇ ਬਾਰਡਰ ਤੇ ਲੱਗ ਗਿਆ ਤੇ ਸ਼ਹਿਰ ਚੱਲ ਜੰਨੇ ਆ ਉੱਥੇ ਸ਼ਹਿਰ ਸਾਰਾ ਵਾ ਤੁਹਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ ਛੋਟਾ ਭਰਾ ਹੰ ਦਾ ਸਵੇਰੇ ਇੱਧਰ ਦੇ ਰਿਆਲ ਚੱਕਰ ਮਾਰਨਾ ਉਪਿੰਦਰ ਹੰਦਾ ਵਾ ਉਸ ਵੇੜਿਆ ਤੇ ਵੇਖਿਆ ਤੇ ਅੱਗ ਲੱਗੀ ਦੀ ਨੇ ਮੈਨੂੰ ਫੋਨ ਕੀਤਾ ਸਿੱਧੇ ਸਿੱਰੇ ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ ਤੇ ਮੇਰਾ ਸਾਰਾ ਕੁਝ ਖਤਮ ਹੋ ਗਿਆ ਤੇ ਐਂਬੂਲੈਂਸ ਨੂੰ ਫੋਨ ਕੀਤਾ ਫਨੇ ਐਂਬੂਲੈਂਸ ਆ ਰਹੀ ਮੋਕ ਤੇ ਮੈਂ 5 ਵਗੜਾਂ 5 ਵਗੜਾਂ ਹਾਂ ਹਾਂ 5 ਵਗੜਾਂ ਉਹ ਆ ਗਈ ਤੇ ਉਹਨੇ ਫਿਰ ਆਪਣੇ ਆਪ ਨੂੰ ਉਹਨੇ ਬਜਾਈ ਗਏ ਡੇਰਾ ਬੰਦ ਸੀ ਡੇਰਾ ਬੰਦ ਸੀ ਕਿ ਅਰਵਾਜਾ ਇੱਕ ਖੁੱਲਾ ਹੀ ਤਾਲਾ ਲੱਗਾਈ ਇੱਕ ਤਕਤਾ ਕੁੱਲਾ ਹੀ ਜਿੱਦਾਂ ਮਗੇ ਸ਼ਰਾਰਤ ਯੰਸਰ ਕਹਿੰਨੇ ਅੱਗ ਲਾਈਏ ਜਾਂ ਅੱਗ ਲੱਗੀ ਹੈ ਰੱਬ ਜਾਣੇ ਕੀ ਕਰ ਸਕਦੇ ਆ ਨਹੀਂ ਅੱਗ ਲੱਗਣਾ ਕਾਰਨ ਨਹੀਂ ਪਤਾ ਲੱਗਿਆ ਵਸੇ ਕਾਰਨ ਨਹੀਂ ਪਤਾ ਲੱਗਿਆ ਕੋਈ ਫਲਸਾ ਕਿਸੇ ਦੀ ਸਰਾਰਤੀ ਹੈਗੇ ਇੱਕ ਦੋ ਬੰਦੇ ਮਿਲ ਕੇ ਜਿੱਦਾਂ ਕੇ ਨਾਲ ਲਾਗਤ ਬਾਜੀ ਹੀ ਪਿੱਛੇ ਜੀ ਝਗੜਾ ਆਇਆ ਹੈ ਸਾਡਾ ਹਨੂਦੇ ਤੇ ਸ਼ੱਕ ਹੈ ਹੋਰ ਕੋਈ ਪਿੰਡ ਤੇ ਕੋਈ ਜਿਆ ਬੰਦਾ ਨਹੀਂ ਹੈਗਾ ਸਾਨੂੰ ਤੇ 40 42 ਸਾਲ ਹੋ ਗਏ ਇੱਥੇ ਡੇਢ ਦੇ ਤਦੇ ਹਜੇ ਵੇਖਿਆ ਨਹੀਂ ਆਪਾਂ ਇਹਦੇ ਸਬੰਧ ਵਿੱਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤਾਂ ਨਹੀਂ ਜੀ ਕਿਸੇ ਨੇ ਨਹੀਂ ਕੀਤਾ ਜੀ ਕਰਾਂਗੇ ਓੰਕਾਰ ਬਾਈ ਕਿੰਨੇ ਕਿ ਨੁਕਸਾਨ ਨੁਕਸਾਨ ਕਿਸਮਾਂ ਸਾਰਾ ਹੀ ਖਤਮ ਹੀ ਹੋ ਗਿਆ ਦੱਸ ਨਹੀਂ ਸਕਦੇ ਉਹ ਸਾਰਾ ਕੁਝ ਹੀ ਖਤਮ ਹੋ ਗਿਆ ਕੋਈ ਚੀਜ਼ ਵੀ ਨਹੀਂ ਬਚੀ ਤੇ ਕਹਾਂ ਤੇ ਨਹੀਂ ਦੇਤੇ ਦਿਨ ਨੂੰ ਪ੍ਰਤੀਕਰਨ ਵਾਅਦਾ ਤੇ ਸਰਛਤ ਰਿਆ ਉਹ ਟ੍ਰਾਂਸ ਦੀ ਖਤਮ ਹੋ ਗਿਆ ਜਿੱਦ ਜਿੱਦ ਰੱਖਦੇ ਸਾਰਾ ਕੁਝ ਹੀ ਕੀ ਮੰਗ ਕਰਦੇ ਪ੍ਰਸ਼ਾਸਨ ਸਾਰਾ ਕੁਝ ਨਾ ਉਹ ਸਰਕਾਰ ਕੋ ਇੱਕ ਇੱਕ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ ਆਪਾਂ ਉਹੀ ਹੱਕ ਮੰਗਦੇ ਆ ਬਾਕੀ ਸਾਨੂੰ ਲਾਲਚ ਨਹੀਂ ਹੈਗਾ ਤੇ ਕੀ ਦਾ ਸਾਡਾ ਨੁਕਸਾਨ ਦੋ ਮਿੰਟ ਵਿੱਚ ਹੀ ਇਹ ਨਾ ਸੋਣੀ ਕਿਹੜਾ ਪਿੰਡ ਹੈ ਸਾਧਾ ਵਾਲੀ ਇਹ ਜਿਹੜੀ ਅਗਲ ਕੀ ਡੇਰਾ ਤੁਹਾਡਾ ਇਹ ਨਹੀਂ ਆ ਟਾੜੀ ਹੈਗਾ ਕਿਹਦਾ ਤਾਂ ਹੀ ਤੇ ਘਰ ਨਹੀਂ ਆ ਗਈ ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ ਦਿਹਾੜੀ ਜਾਂਦਾ ਦਿਹਾੜੀ ਲਾ ਲਾ ਕੇ ਹੀ ਕੰਮ ਕਰਦੇ ਰਹੇ ਜਿਹੜਾ ਮੇਰਾ ਘਰ ਵਾਲਾ ਮੈਂ ਹੀ ਕਰਦੀ ਰਹੀ ਜੋੜ ਜੱਤਾ ਕਰਕੇ ਨਸਮਾੜ ਬਣਾਇਆ ਮੁੰਡੇ ਜੋਗਾ ਮੈਂ ਭਰਤੀ ਦੁਕਾਨ ਨੂੰ ਪਿਆਰਾ ਤੇਲਾ ਰੱਖਿਆ ਸਾਰਾ ਕੋਸ ਸਸਵਾ ਹੋ ਗਿਆ ਸਾਰਾ ਕੋਸੀ ਕੱਖ ਨਹੀਂ ਬਚਿਆ ਕੱਖ ਮੈਂ ਲੜਾਈ ਤੋਂ ਬਦੀ ਆਪਣੇ ਘਰ ਪੇਕੇ ਚਲ ਗਈ ਹਾਂ ਤੇ ਮਗਰੋਂ ਆ ਕੇ ਲੱਗੀ ਮੇਰੇ ਘਰ ਨੂੰ ਸਾਰਾ ਕੁਝ ਸੜ ਗਿਆ ਸਵਾਹ ਹੋ ਗਿਆ ਕੀ ਕਰਾਂ ਮੈ ਮੈਨੂੰ ਜਾਂ ਦੋ ਕੁਛ ਦੋ ਸਰਕਾਰ ਦਵੇ ਮੈਨੂੰ ਮੇਰੀ ਮਤਤ ਕਰੋ ਕੱਖ ਵੀ ਨਹੀਂ ਇੱਕ ਕੌਲੀ ਤੱਕ ਨਹੀਂ ਬਜੀ ਆ ਗਈ ਮੇਰੇ ਘਰ ਦੀ ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜੱਤਾ ਕਰਕੇ ਆਈ ਸਮਾਨ ਬਣਾਇਆ ਕੱਖ ਨਹੀਂ ਬਚਿਆ ਮੇਰਾ ਤੇ ਯਾਦ ਮੈਨੂੰ ਸਰਕਾਰ ਮਤ ਕਰਿਆ ਅਭੀ ਤੱਕ ਅਭੀ ਤੱਕ ਕੰਮ ਕੀ ਲੱਗਦਾ ਅੱਜ ਚਾਂਚੱਕੇ ਲੱਗੀ ਆ ਅਹੀਂ ਘਰ ਹੈ ਨਹੀਂ ਕੱਖ ਕੀ ਪਤਾ ਕਿੱਦਾਂ ਲੱਗੀ ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ ਮੈਨੂੰ ਕੁਛ ਨਹੀਂ ਪਤਾ ਲੱਗਾ ਸਾਡਾ ਸਾਰਾ ਸਮਾਨ ਸਾਰ ਗਿਆ ਕੱਖ ਨਹੀਂ ਬਚਿਆ ਮੈਂ ਨਿਆ ਕੁੜੀਆਂ ਜਵਾਨ ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਡਰ ਤੋਂ ਬਚਦੀ ਤੇ ਮੇਰਾ ਨਿਆਣੇ ਪਾਚ ਜਾਣ ਨਵਾਣੇ ਪਿਛੋਂ ਨਹੀਂ ਟੁੰਦੀ ਮੇਰਾ ਸਮਾਨ ਸਾਰਾ ਸੜ ਗਿਆ ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ ਕੌਲੀ ਤੱਕ ਨਹੀਂ ਬਚੀ ਰਹਾ ਤੇਲਾ ਸਾਰਾ ਕੋ ਸੜ ਗਿਆ ਮੈਂ ਤਾਂ ਨਹੀਂ ਮੈਂ ਸਰਕਾਰ ਮਤ ਕਰੇ ਮੈਨੂੰ ਗਰੀਬਾਂ ਨੂੰ ਕੁਝ ਦੋ ਮੈਨੂੰ ਖੁਕਾ ਲੱਗੇ ਲੱਗੇ ਬਿਲਕੁਲ ਬਿਲਕੁਲ ਬਾਡਰ ਦੇ ਨਾਲ ਰਹਿੰਦੇ ਵਿਚਾਰੇ ਇਹਨਾਂ ਨੇ 50 60 ਸਾਲ ਹੋ ਗਿਆ ਇਥੇ ਰਿਹਾ ਨੂੰ ਬਹੁ ਲਭਾਇਤ ਦੇਦੇ ਰਹਿੰਦੇ ਹੀ ਇਹਨਾਂ ਦਾ ਜੋ ਹੈ ਸਮਾਨ ਸਭ ਦੰਦੂਸ਼ ਗਿਆ ਆ ਤੇ ਸਾਡੇ ਬਹੁਤ ਜਣੇ 2 2.5 ਲੱਖ ਦਾ ਸਮਾਨ ਚਲਾ ਗਿਆ ਤੇ ਬਹੁਤ ਜ਼ਿਆਦਾ ਗਰੀਬ ਮੁੰਡੇ ਪੱਤੀ ਵਾਸਤੇ ਰੱਖਿਆ ਛੜ 7000 ਰੁਪਇਆ ਉਹ ਵੀ ਛੜ ਗਿਆ ਬਹੁਤ ਜ਼ਿਆਦਾ ਵੀ ਨੀਯਤ ਚਾਹੀਦੀ ਹੈ ਕਿਹੜੇ ਤੋਂ ਮੂਰਤ ਬੰਦਨ ਅਤੇ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੀਦੀ ਹੈ ਸਾਫਾ ਸਰਪੰਚਾ ਸਾਦਾ ਵੀ ਤਾਂ ਇਹਨਾਂ ਦੀ ਜਾਇੰਦੀ ਮਸਜਿਦ ਕੀਤੀ ਜਾਏ ਬਸ ਬੱਦ ਸਿੰਘ ਮਜੂਦ ਸਰਪੰਚ ਜੀ ਦਾ 10 ਸਾਲ ਤੋਂ ਜੀ ਸਰ ਕੀ ਅਗਲ ਕੀ ਕਰਨਾ ਚਾਹੀਏ ਇਹ ਜਦੋਂ ਅੱਜ ਅੱਜ ਆ ਕੇ ਤੇ ਬਾਰਡਰ ਤੇ ਲੱਗੇ ਪੈਂਦੇ ਆ ਇਹ ਉੱਠ ਕੇ ਪਰੇ ਚਲੇ ਗਏ ਕਿ ਚਲੋ ਇਥੋਂ ਹਟਵੀਂ ਚੱਲ ਜਣੇ ਇਹ ਨਾਲ ਹੀ ਆ ਬਾਰਡਰ ਤੇ ਕੁਦੀਆਂ ਘੜੀਆਂ ਲੈ ਕੇ ਚਲੇ ਗਏ ਇਹ ਨਾ ਤੇਲਾ ਮਿਲਣਾ ਚਾਹੀਦਾ ਸਰਕਾਰ ਨੂੰ ਮਿਲਣਾ ਚਾਹੀਦਾ ਬਪਾਹਾ ਗਰੀਪਤ ਹੈ 40 50 ਸਾਲ ਹੋ ਗਏ ਇੱਥੇ ਰਹਿੰਦੇ ਆ ਵੀ ਇਹ ਜਿਹੇ ਥਾਂ ਤੇ ਰਹਿੰਦੇ ਆ ਹਾਂ ਨਹੀਂ ਚਾਹ ਰਿਹਾ ਉਹ ਹਰ ਗੱਲ ਤੇ ਜੋ ਸੁਣਾਣਿਆ ਸਾਰਾ ਸ਼ਰਧਾ ਕਰਦਾ। ਤੇ ਅਗਲਾ ਕਾਰਨ ਅਸ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੇ ਖੇਤ ਨੂੰ ਅਗਲੇ ਉਹਦੇ ਦੁਆਰਾ ਲੱਗੀ ਜਾਂ ਕਿਸ ਲਗਾਈ ਗਈ ਹੈ ਕੀ ਲੱਗਦਾ ਤੁਹਾਨੂੰ? ਇਹ ਰਾਤ ਲੱਗੀ ਆ ਹੁਣ ਪਤਾ ਨਹੀਂ ਨਾ ਕਿਸਾਨਾਂ ਕੋਲ ਨੀ ਰੋਤਾਂ ਲੱਗੀ ਤੇ ਨੇ ਲਾ ਦਿੱਤੀ ਹੈ। ਇਹ ਇਧਰ ਕਿੱਥੇ ਪੁੱਛਣ ਦੀ ਹੈ? ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਰਪੱਖ ਜਾਂਚ ਹੋਣੀ ਚਾਹੀਦੀ। ਕਿ ਇਹ ਹਰਾਨੇ ਵੀ ਇੰਨਾ ਲੋਕ ਗਰੀਬਾਂ ਨੂੰ ਕੋਈ ਰਾਹ ਦਿੱਤਾ ਜਾਏ। ਹਾਂਜੀ।